ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਿਹੜੀਆਂ ਸਰਕਾਰਾਂ ਨੇ ਉਹ ਸੰਵਿਧਾਨ ਦੇ ਨਾਲ ਵਫਾਦਾਰੀ ਨਹੀਂ ਕਰ ਰਹੀ, ਔਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਗੱਲ ਚੱਲੀ ਕਿ ਸੰਵਿਧਾਨ ਨਾਲ ਛੇੜਛਾੜ ਵੀ ਸਰਕਾਰਾਂ ਕਰ ਰਹੀਆਂ ਨੇ, ਔਰ ਕੁਝ ਕਾਨੂੰਨ ਵੀ ਇਸ ਤਰ੍ਹਾਂ ਦੇ ਪਾਸ ਕੀਤੇ ਗਏ ਜਿਨ੍ਹਾਂ ਨੂੰ ਕਿਸਾਨਾਂ ਨੇ ਔਰ ਬਾਕੀਆਂ ਨੇ ਕਿਹਾ ਵੀ ਕਾਲੇ ਕਾਨੂੰਨ ਨੇ, ਔਰ ਵਾਪਸ ਲੈਣ ਦੀ ਗੱਲ ਤਾਂ ਹੋਈ ਪਰ ਕਿਸਾਨ ਅਜੇ ਵੀ ਸੰਘਰਸ਼ ਦੇ ਰਾਹ ਤੇ ਨੇ। ਇਹ ਕੀ ਕਹੋਗੇ ਇਸ ਬਾਰੇ?
ਦੇਖੋ, ਜੇ ਦੇਸ਼ ਦਾ ਅੰਨਦਾਤਾ ਜੇ ਉਹ ਸੜਕਾਂ ਤੇ ਹੈ, ਜੇ ਉਹ ਖੁਦਕੁਸ਼ੀਆਂ ਦੇ ਰਸਤੇ ਤੇ ਹੈ, ਮੈਂ ਸਮਝਦਾ ਕਿ ਇਹ ਕਿਤੇ ਨਾ ਕਿਤੇ ਜਿਹੜੇ ਹੁਕਮਰਾਨ ਨੇ ਉਹ ਜੋ ਲੋਕਾਂ ਨੂੰ ਚਾਹੀਦਾ ਉਹਨਾਂ ਤੱਕ ਪਹੁੰਚਾ ਨਹੀਂ ਹੈ। ਅੱਜ ਮਜ਼ਦੂਰ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਨਹੀਂ ਦੇ ਪਾ ਰਿਹਾ, ਕਿਸਾਨ ਭੁੱਖਾ ਮਰ ਰਿਹਾ ਔਰ ਵਪਾਰੀ ਵਰਗ, ਹਰ ਵਰਗ ਜਿਹੜਾ ਆ ਉਹ ਕਿਤੇ ਨਾ ਕਿਤੇ ਜੋ ਉਹਨੂੰ ਮਿਲਣਾ ਚਾਹੀਦਾ ਸੀ। ਅੱਜ ਕਿਸੇ ਵੀ ਸਕੂਲ ਚਲ ਜਾਓ, ਲੋਕ ਕਹਿੰਦੇ ਅਸੀਂ
ਦੇਖੋ, ਅੱਜ ਦੇ ਦਿਨ ਤੇ ਚਲੋ ਤੁਸੀਂ ਅਸੀਂ ਇਸ ਮੁੱਦੇ ਨੂੰ ਟੱਚ ਨਹੀਂ ਸੀ ਕਰਨਾ ਚਾਹੁੰਦੇ। ਤੁਸੀਂ ਇਹ ਬਹੁਤ ਵਧੀਆ ਕੁਐਸਚਨ ਕੀਤਾ ਜਿਹਦੀ ਲੋੜ ਹੈ। ਔਰ ਆਜ਼ਾਦੀ ਤੋਂ ਬਾਅਦ ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਸਰਕਾਰ ਬਣਾਉਣ ਦਾ ਮੌਕਾ ਮਿਲਿਆ, ਇਹ ਦੇਸ਼ ਦਾ ਦੁਖਾਂਤ ਹੈ ਕਿ ਉਹਨਾਂ ਨੇ ਦੇਸ਼ ਵਿੱਚ ਕਦੀ ਇਹ ਨਹੀਂ ਪ੍ਰਚਾਰ ਕੀਤਾ ਕਿ ਜੇ ਜਿਹੜੀਆਂ ਦੇਸ਼ ਦੇ ਲੋਕਾਂ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂ, ਉਹ ਕਿਹਦੀ ਬਦੌਲਤ ਦੇ ਰਹੇ ਹਾਂ। ਉਹ ਜੇ ਕਿਸੇ ਦੀ ਵੀ ਸਰਕਾਰ ਰਹੀ ਹੈ, ਸਭ ਤੋਂ ਲੰਬਾ ਸਮਾਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ। ਕਾਂਗਰਸ ਸਰਕਾਰ ਨੇ ਸਦਾ ਲੋਕਾਂ 'ਚ ਇਹ ਪ੍ਰਚਾਰ ਕੀਤਾ ਹੈ ਕਿ
ਸਰਾਜ ਸਾਹਿਬ, ਜੇ ਗੱਲ ਕਰੀਏ ਜਿਸ ਜਗ੍ਹਾ ਤੇ ਇਸ ਵੇਲੇ ਅਸੀਂ ਖੜ੍ਹੇ ਹਾਂ, ਕਿਉਂਕਿ ਇਹ ਪਾਰਕ ਬਣੇ ਨੂੰ ਕੋਈ ਕਰੀਬ 25 ਸਾਲ ਹੋਣ ਵਾਲੇ ਨੇ, ਜਿਸ ਤਰ੍ਹਾਂ ਕਿ 25 ਸਾਲ ਨੂੰ ਇੱਕ ਸਿਲਵਰ ਜੁਬਲੀ ਵੀ ਕਿਹਾ ਜਾਂਦਾ, ਇਹ ਕੀ ਜਿਸ ਤਰ੍ਹਾਂ ਕਿ ਰਾਜਨੀਤਿਕ ਤੁਹਾਡੇ ਵਿਰੋਧੀਆਂ ਨੇ ਇਲਜ਼ਾਮ ਵੀ ਲਾਇਆ ਕਿ ਉਸ ਤਰ੍ਹਾਂ ਦੀ ਡਿਵੈਲਪਮੈਂਟ, ਉਸ ਤਰ੍ਹਾਂ ਦੀ ਸੁਧਾਰ, ਉਸ ਤਰ੍ਹਾਂ ਦੀ ਸੁੰਦਰਤਾ ਇਸ ਪਾਰਕ ਨੂੰ ਨਹੀਂ ਦਿੱਤੀ ਗਈ, ਕੀ ਕੋਈ ਇਦਾਂ ਦੇ ਆਪਣੀ ਸਰਕਾਰ ਵੱਲੋਂ ਉਪਰਾਲੇ ਕਰੋਗੇ ਇਸ ਪਾਰਕ ਦੀ ਸੁਧਾਰ ਲਈ, ਸੁੰਦਰਤਾ ਲਈ, ਡਿਵੈਲਪਮੈਂਟ ਲਈ?
ਮੇਰੀ ਬੇਨਤੀ ਹੈ ਕਿ ਅੱਜ ਸਿਰਫ ਮੈਂ ਇੱਥੇ ਬਾਬਾ ਸਾਹਿਬ ਦੀ ਜਯੰਤੀ ਤੇ ਇੱਥੇ ਸਮੂਹ ਸਾਧ ਸੰਗਤ ਨੂੰ ਵਧਾਈ ਦੇਣ ਆਇਆ ਔਰ ਉਹਨਾਂ ਨੂੰ ਨਤਮਸਤਕ ਹੋਣ ਆਇਆ। ਇਹ ਗੱਲਾਂ ਕਿਉਂਕਿ ਇਲੈਕਸ਼ਨ ਕੋਡ ਲੱਗਾ ਹੋਇਆ ਹੈ।
ਉਦੋਂ ਬਾਅਦ ਮੈਨੂੰ ਗੱਲ ਯਾਦ ਹੈ, ਮੇਰੇ ਫਾਦਰ ਹੁਣੀ ਕਿਸੇ ਪਿੰਡ ਵੋਟਾਂ ਦੇ ਦਿਨਾਂ ਦੇ ਵਿੱਚ ਗਏ ਤੇ ਇੱਕ ਨੌਜਵਾਨ ਪੜ੍ਹਿਆ ਲਿਖਿਆ ਉੱਠ ਕੇ ਕਹਿਣ ਲੱਗਾ ਵੀ ਚੌਧਰੀ ਜਗਤ ਰਾਮ, ਵੀ ਸਾਡੀ ਕੌਮ ਦੇ ਵਾਸਤੇ ਤੁਸੀਂ ਕੀ ਕੀਤਾ? ਤੇ ਉਹਦਾ ਬਾਬਾ ਥੱਲੇ ਬੈਠਾ ਉਹਦਾ ਪਜਾਮਾ ਖਿੱਚੀ ਚੱਲੇ।